ਲਓ ਜੀ, ਆਪਾਂ ਚੱਲੇ ਹਾਂ ਅਬੋਹਰ, ਨਾਲ ਆਪਣੇ ਕਾਲੀ ਡਾਊਨ। ਹਾਂਜੀ, ਚੱਲੇ ਹੋ?
ਹੋਰ ਜੀ। ਹਾਂਜੀ।
ਕਿਵੇਂ?
ਫੀਡ ਜੀ ਲਿਆਉਣੀ ਆ ਜੀ।
ਸੌਦਾ ਪੱਤਾ ਜਿਹਾ ਲਿਆਉਣਾ?
ਹਾਂ, ਘੋੜੀਆਂ ਤੇ ਫੀਡ ਲਿਆਉਣੀ ਆ।
ਠੀਕ ਆ। ਲਓ ਜੀ, ਤੁਰ ਪਏ ਆ ਪਿੰਡੋਂ ਆਪਾਂ।
ਇੱਕ ਰਹਿ ਗਈ ਜੀ, ਇੱਕ ਵੇਚਤੀ।
ਥੋੜੀ ਇੱਕ ਰਹਿ ਗਈ, ਇੱਕ ਸੇਲ ਹੋ ਗਈ।
ਹਾਂਜੀ। ਇੱਕ ਸੇਲ ਹੋ ਗਈ ਚਿੱਟੀ ਨੁਕਰੀ, ਇੱਕ ਰਹਿ ਗਈ ਜੀ ਜਿੱਤੇ ਮੈਂ ਸਵਾਰੀ ਕਰਨੀ ਆ।
ਠੀਕ ਆ। ਠੀਕ ਹੈ ਜੀ।
ਉਹਨੂੰ ਹੁਣ ਉੱਤੇ ਚੜਾਉਣਾ ਚੰਮ।
ਠੀਕ ਹੈ ਜੀ, ਓਕੇ ਆ।
ਰਾਜੀ ਕਰਕੇ ਵੇਚਣੀ ਹੈ।
ਸਹੀ ਆ। ਲਓ ਜੀ, ਜਾ ਰਹੇ ਆ, ਪਿੰਡੋਂ ਤੁਰੇ ਆ, ਰਸਤੇ 'ਚ ਹੀ ਮੂਹਰੇ ਟਰਾਲਾ ਲੱਗ ਚੁੱਕਿਆ ਪਹਿਲਾਂ ਹੀ। ਲਓ ਜੀ, ਸਰਪੰਚ ਸਾਹਿਬ ਆ ਰਹੇ ਆ, ਬੁਲਾਉਣੇ ਆ ਇਹਨਾਂ ਨੂੰ। ਕਰਨਾ ਜੀ, ਆ ਗਏ ਆਪਣੇ ਖੇਤਾਂ ਕੋਲੇ। ਖੇਤਾਂ ਦੀਆਂ ਰੌਣਕਾਂ ਹੀ ਵੱਖਰੀਆਂ ਹੁੰਦੀਆਂ ਕਹਿੰਦੇ। ਲਓ ਜੀ, ਇੱਥੇ ਦੋ ਮਿੰਟ ਰੁਕਦੇ ਆ, ਖੇਤ ਗੇੜਾ ਮਾਰ ਚੱਲੀਏ ਸੋਚਿਆ ਜਾਣ ਤੋਂ ਪਹਿਲਾਂ ਅਬੋਹਰ ਨੂੰ। ਦੇਖਦੇ ਆ ਝੋਨਾ ਵਗੈਰਾ।
ਪਰ ਇੱਧਰ
ਆਜੋ ਜੀ, ਆਜੋ। ਝੋਨਾ ਦੇਖੋ ਮਾੜਾ ਜਿਹਾ, ਕਿੰਨਾ ਕੁ ਦਿਨ ਲੱਗੂਗਾ ਅੱਜ?
ਝੋਨਾ ਲੈ ਜੂ ਪੰਜ ਛੇ ਦਿਨ।
ਦੇਖੇ ਤੇ ਆ ਥੋੜਾ ਜਿਹਾ, ਖੇਤ ਵੀ ਨਹੀਂ ਆਇਆ ਗਿਆ ਕਈ ਦਿਨਾਂ ਤੋਂ।
ਬਸ ਪੰਜ ਛੇ ਦਿਨ ਲੈ ਜੂਗਾ ਝੋਨਾ।
ਕਿਉਂਕਿ ਮੇਲੇ ਵਗੈਰਾ ਚ ਬਿਜੀ ਸੀਗੇ ਥੋੜਾ ਜਿਹਾ।
ਬਾਕੀ ਇੱਕ ਘਟਨਾ ਹੋਈਆਂ ਜਿਹੜੀਆਂ ਬਹੁਤ ਮਾੜੀਆਂ ਹੀ ਹੋਈਆਂ।
ਹਾਂਜੀ, ਕਿਵੇਂ?
ਇਹ ਘਟਨਾ ਬਹੁਤ ਮਾੜੀਆਂ ਹੀ ਹੋਈਆਂ ਜੀ ਇੱਥੇ।
ਚਲੋ ਘਾਟੇ ਵਾਧੇ ਆ, ਪਰ ਬਹੁਤ ਘਾਟੇ ਪੈ ਗਏ ਪੰਜਾਬ ਨੂੰ। ਰੱਬਾ ਹੁਣ ਨਾ ਘਾਟਾ ਪਾਈ ਕੋਈ। ਝੋਨੇ ਨੇ ਕਹਿੰਦੇ ਪੱਕ ਜਾਣਾ ਜਲਦੀ, ਮੌਸਮ ਸਾਥ ਦੇਵੇ, ਪ੍ਰਮਾਤਮਾ ਮਿਹਰ ਕਰੇ। ਝੋਨੇ ਵੀ ਆ ਜਾਣੇ ਆ, ਸਾਰਾ ਕੁਝ ਹੀ ਹੋ ਜਾਣਾ। ਬਸ ਪਰਮਾਤਮਾ ਦਾ ਮਿਹਰ ਚਾਹੀਦਾ, ਤੰਦਰੁਸਤੀ ਚਾਹੀਦੀ ਸਰੀਰ ਦੀ। ਪੈਸੇ ਪੂਸੇ ਕੁਛ ਨਹੀਂ ਗੇ, ਪੈਸੇ ਵਗੈਰਾ ਤਾਂ ਹੱਥਾਂ ਦੀ ਮੈਲ ਹੁੰਦੇ ਆ। ਬਸ ਤੰਦਰੁਸਤੀ ਚਾਹੀਦੀ ਆ ਬੰਦੇ ਦੀ। ਜੇ ਬੰਦਾ ਸਰੀਰਕ ਤੰਦਰੁਸਤ ਆ, ਸਾਰਾ ਕੁਝ ਹੀ ਆ, ਇਕੱਲੇ ਪੈਸੇ ਨਾਲ ਕੁਝ ਨਹੀਂ ਹੁੰਦਾ ਵੀਰ। ਲਓ ਜੀ, ਪੈਟਰੋਲ ਪੰਪ ਤੇ ਆਪਾਂ ਗਏ ਪਹੁੰਚ ਤੇ ਹਾਰਨ ਮਾਰਿਆ। ਬਾਈ ਨੂੰ ਪੁੱਛਦੇ ਆ ਕਿਹੜੀ ਸਾਈਡ ਲਾਉਣੀ ਗੱਡੀ ਵੀਰ। ਬਾਈ ਕਹਿੰਦਾ ਇੱਧਰ ਹੀ ਲਾ ਲਓ, ਡੀਜ਼ਲ ਵਾਲੀ ਸਾਈਡ। ਲਓ ਜੀ, ਪਾਉਣੇ ਆ ਪੈਟਰੋਲ, ਕਰਦੇ ਆ ਅੱਗੇ ਦਾ ਵਲੌਗ ਸ਼ੁਰੂ। ਹਮ, ਲਓ ਜੀ, ਚੱਲਦੇ ਆ ਅੱਗੇ। ਫੋਨ ਆ ਗਿਆ ਸੀ ਵਿੱਚ ਥੋੜਾ ਜਿਹਾ, ਗੱਲਬਾਤ ਕਰੀ, ਹੁਣ ਚੱਲਦੇ ਆ ਅੱਗੇ ਬਾਜ਼ਾਰ ਵੱਲ ਨੂੰ, ਲੈਣੇ ਸਮਾਨ ਵਗੈਰਾ ਆਪਣਾ। ਲਓ ਜੀ, ਮੁੰਡਾ ਤੁਹਾਨੂੰ ਵਲੌਗ ਵਿਖਾਊਗਾ ਅੱਗੇ ਜਾ ਕੇ, ਰੱਖੀ ਵਲੌਗ। ਮੈਂ ਕਿਹਾ ਚੱਕ ਕੇ ਉਰੇ ਕਰ ਲਈ ਨਾ, ਫੋਨ ਉੱਥੇ ਕਰਦੀ।
ਲਓ ਜੀ, ਬਾਈ ਆ ਗਿਆ। ਬਾਈ ਕਹਿੰਦਾ ਮੈਂ ਆਪ ਹੀ ਕਰ ਦੇਣਾ ਯਾਰ। ਲਓ ਜੀ, ਗੱਡੀ ਲਾ ਚੁੱਕੇ ਆ ਆਪਾਂ ਪਾਰਕਿੰਗ ਦੇ ਵਿੱਚ ਤੇ ਚੱਲਦੇ ਆ ਉੱਤਰ ਕੇ ਸ਼ਾਪ ਤੇ, ਲੈਂਦੇ ਆ ਸਮਾਨ ਵਗੈਰਾ। ਲੱਗ ਗਈ ਗੱਡੀ ਪਾਰਕਿੰਗ ਸਹੀ ਹੈ?
ਹਾਂਜੀ।
ਚੱਲ ਫਿਰ ਲਈਏ ਸਮਾਨ ਵਗੈਰਾ। ਹੈ ਤਾਂ ਥੋੜੀ ਵਿਚਾਲੇ ਸਾਈਡ ਤੇ ਨਹੀਂ ਲੱਗੀ ਪ੍ਰੋਪਰ, ਚੱਲ ਲੰਘ ਜਾਣਗੀਆਂ ਚੀਜ਼ਾਂ। ਲੈਂਦੇ ਆ ਸਮਾਨ ਵਗੈਰਾ। ਲਓ ਜੀ, ਬਾਈਆਂ ਕੋਲ ਪਹੁੰਚ ਚੁੱਕੇ ਆ ਸ਼ਾਪ ਤੇ। ਲਓ ਜੀ, ਬਾਈਆਂ ਦੀ ਹੱਟੀ ਤੇ ਪਹੁੰਚੇ ਆ ਨੱਥੂ ਰਾਮ ਦੀ। ਸਾਰੇ ਜਾਣਦੇ ਹੋ, ਬਹੁਤ ਪੁਰਾਣੀ ਸ਼ਾਪ ਆ ਬਾਈ ਹੋਰਾਂ ਦੀ। ਕਰੋ ਚੈੱਕ, ਸਮਾਨ ਕਰ ਰਿਹਾ ਵੀਰ ਜੀ ਹੋਰੀ ਆਪਣਾ। ਲਓ ਜੀ, ਲੈ ਚੁੱਕੇ ਆ ਆਪਣਾ ਸਮਾਨ ਵਗੈਰਾ ਸਾਰਾ ਆਪਾਂ। ਹਾਂਜੀ ਮੁੰਡਿਆ, ਲੈ ਲਿਆ ਸਮਾਨ ਵਗੈਰਾ?
ਹਾਂਜੀ ਹਾਂਜੀ।
ਤੇ ਸਬਜ਼ੀ ਵਗੈਰਾ ਇੱਥੋਂ ਲਈ ਆ ਆਪਾਂ, ਘਰ ਲਈ ਸਬਜ਼ੀ ਵਗੈਰਾ ਲਿਜਾਣੀ ਸੀ ਜਾਂਦੇ ਟਾਈਮ, ਅਸੀਂ ਤੇ ਲੈ ਹੀ ਚੱਲਦੇ ਆ। ਤੇ ਸਮਾਨ ਵਗੈਰਾ ਦੇਖੋ, ਆਪਣੀ ਸਬਜ਼ੀ ਵਗੈਰਾ ਵੀ ਲੈ ਚੁੱਕੇ ਆ ਆਪਾਂ। ਤੇ ਲਓ ਜੀ, ਮੋੜ ਨਹੀਂ ਲੱਗੀ, ਹੁਣ ਚੱਲਦੇ ਆਂ।
ਫੀਡ ਰਹਿ ਗਈ ਜੀ।
ਜੂਸ ਵਗੈਰਾ ਪੀਣਾ ਤਾਂ ਦੇਖ ਲੈ। ਹੂੰ ਪੀਣਾ ਜੂਸ?
ਠੀਕ ਹੈ।
ਪਿਆਉਣਾ
ਹਾਂਜੀ, ਜੂਸ ਤਿਆਰ।
ਜੂਸ ਪਿਆ ਦੇ ਫਿਰ ਮੁੰਡਿਆ। ਲਓ ਜੀ, ਬਾਈ ਕੋਲੇ ਰੁਕੇ ਆ ਜੂਸ ਕੋਲੇ। ਨਾਲੇ ਦਿਖਾ ਦੋ ਕੈਮਰਾ ਕਰ ਵੀਰੇ। ਜੂਸ ਦੋ ਗਲਾਸ ਬਰਫ ਪਾਣੀ ਹੈ ਨਹੀਂ ਪਾਤਾ ਥੋੜਾ ਬਣਾ ਚਲੋ ਬਾਈ ਕੋਲੇ ਰੁਕੇ ਆ, ਜੂਸ ਵਗੈਰਾ ਪੀਵਾਂਗੇ ਅਸੀਂ, ਦੇਖਦੇ ਹਾਂ।
ਘਰ ਵੱਲ ਨੂੰ ਆਪਣੇ। ਲਓ ਜੀ ਮੁੰਡੇ ਘਰ ਵੱਲ ਮੜਾ ਦਿਖਾਈ ਚੱਲ ਉੱਚਾ ਕਰਕੇ।
ਆ ਗਏ ਜੀ ਜੀ ਆ ਗਏ ਜੀ। ਲਓ ਜੀ ਲਓ,
ਲਓ ਜੀ, ਘਰ ਆ ਚੁੱਕੇ ਆਪਣਾ ਤੇ ਗੇਟ ਖੋਲੋ ਮੜਾ ਜਿਹਾ।
ਖੋਲਾਂਗੇ ਜੀ।
ਗੇਟ ਬੰਦ ਆ ਆਪਣਾ, ਗੇਟ ਖੋਲੋ।
ਕਿਵੇਂ ਖੋਲਾਂ, ਕਿਵੇਂ ਖੋਲਾਂ?
ਉਹਨਾਂ ਡੌਗੀ welcome ਕਰੂਗਾ, ਤੁਹਾਨੂੰ ਦਿਖਾਉਣੇ ਆ। ਆ ਗਿਆ ਪਿਆਰਾ ਡੌਗੀ ਆਪਣਾ। ਲਓ ਜੀ, ਕਾਰ ਆਪਣਾ ਇੱਥੇ ਠੱਲੀ ਤੇ ਕਰੀ ਬੰਦ। ਦਿਖਾਉਣੇ ਆ ਆਪਣਾ welcome ਕਰੂਗਾ। ਓਏ ਨਾ। ਲਓ ਜੀ, ਮਿੱਟੀ ਲੈਣ ਜਾਣ ਤੋਂ ਪਹਿਲਾਂ ਡੀਜ਼ਲ ਲੈ ਕੇ ਆਉਣਾ ਪਿਆ ਕਿਉਂਕਿ ਟਰੈਕਟਰ ਦੇ ਵਿੱਚ ਘੱਟ ਸੀ ਡੀਜ਼ਲ ਥੋੜਾ ਜਿਹਾ। ਦਸ ਕੁ ਲੀਟਰ ਦਾ ਸੀਗਾ, ਮੈਂ ਕਿਹਾ ਦੋ ਗੇੜੇ ਲਾ ਲਾਂਗੇ, ਪੰਜ ਕੁ ਲੀਟਰ ਹੋਰ ਲੈ ਲਈਏ। ਇੱਧਰ ਦਿਖਾਓ ਕਹਿਣੇ ਵੀਰ। ਲਓ ਜੀ ਦੇਖੋ, ਇੱਕ ਮਿੰਟ। ਲਓ ਜੀ ਦੇਖੋ, ਹੁਣ ਦਿਖਾਓ। ਲਓ ਕਾਲੀ। ਹਾਂਜੀ
ਚਲੋ ਜੀ, ਛੇਤੀ ਭਰ ਲਿਆ, ਅੱਗੇ ਬਾਅਦ ਚੋਂ ਘੋੜੀਆਂ ਨੂੰ ਪੱਠੇ ਵੀ ਪਾਉਣੇ ਆ।
ਹਾਂਜੀ, ਲਓ ਜੀ। ਆ ਇੱਧਰਲੇ ਪਾਸੇ ਆਇਆ, ਕੋਲੇ ਲਿਆ ਗਿਆ। ਚੱਲਿਆ ਮਿੱਟੀ ਲੈਣ ਅੱਗੇ ਟਿੱਬੇ ਤੇ ਦਿਖਾਉਣੇ ਆ ਵਿਊ। ਦੇਖ ਲਓ ਟਰਾਲਾ ਆਇਆ ਮੁੰਡਿਆ ਬੈ। ਬੰਦ ਕਰ ਲੈ ਇੱਕ ਵਾਰੀ।
ਦਾਦਾ ਵੀ ਕਹਿੰਦਾ ਦੱਸ ਦੋ।
ਆਹ ਹੱਥ ਮੌਜੂਦ ਆ ਮਗਰੋਂ।
ਲਓ ਜੀ, ਕੱਢ ਲਿਆਂਦੀ ਟਰਾਲੀ ਤੇ ਆ ਗਏ। ਵੇਖੋ ਮਿੱਟੀ, ਬਾਈ ਹੋਰੀ ਦੱਸਣਗੇ। ਹਾਂ, ਕਿਵੇਂ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ ਵੀਰੇ, ਬਹੁਤ ਵਧੀਆ।
ਡਰ ਤਾਂ ਬਹੁਤ ਲੱਗਿਆ।
ਡਰ ਤਾਂ ਕਿਹੜਾ ਲੱਗਦਾ ਹੀ ਹੈ ਫਿਰ।
ਹਾਂਜੀ, ਦੱਸੋ,
ਬਹੁਤ ਵਧੀਆ।
ਜਿੱਤ ਗਏ? ਲਓ ਜੀ, ਆ ਗਏ ਘਰ ਦੇ ਨੇੜੇ ਆਪਾਂ ਪਹੁੰਚਣ ਵਾਲੇ ਆ ਤੇ ਮਿੱਠੂ ਜੀ ਪ- ਟੱਕਰਿਆ ਆਪਾਂ ਨੂੰ।
ਮਿੱਠੂ। ਮਿੱਠੂ।
ਲਓ ਜੀ, ਹਾਂਜੀ, ਮਿੱਠੂ ਜੀ ਟੱਕਰਿਆ।
ਚੱਲ।
ਲਓ ਜੀ, ਹਾਂਜੀ, ਹੈਲੋ ਬੁਲਾ ਲਾ, ਹੈਲੋ ਤਾਂ ਕਿੱਧਰ? ਲਓ ਜੀ, ਮਿੱਠੂ ਜੀ ਅੱਜ ਨਾਰਾਜ਼ ਚੱਲ ਰਹੇ ਆ।
ਆ ਕਰੋ
ਸੁਣਾਈ ਚੱਲ। ਹੁਣ ਦੇਖੋ, welcome ਕਰੂਗਾ ਆਪਣਾ ਇੱਕ ਬੰਦਾ, ਮਹਿਮਾਨ ਖੜਾ ਪੂਰੇ welcome ਕਰ। ਚੱਲ ਦੇਖੀ ਚੱਲਿਓ। ਉਹ ਫਿਰਦਾ, ਦਿਖਾ ਦੇ, welcome ਕਰੂਗਾ ਹੁਣ ਆਪਣਾ, ਦੇਖੀ ਚੱਲਿਓ। ਲਓ ਜੀ, ਆਇਆ, ਦੇਖੋ ਥੱਲੇ ਨਾ ਆ ਜੀ ਓਏ, ਪਰੇ ਹੋ ਜਾ। ਲਓ ਜੀ, ਪਿਆਰਾ ਜਾਨਵਰ ਫੇਰ ਆ ਚੁੱਕਿਆ। ਚੱਲ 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 ਓਏ, ਘਰੇ ਚੱਲ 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 ਅੱਗੇ। ਲਓ ਜੀ, ਚੱਲ ਚੱਲ ਓਏ, ਚੱਲ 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 ਖਾ ਚੱਲ ਚੱਲ, ਉਹ ਚੱਲਿਆ ਜੀ। ਓਏ ਚੱਲ ਚੱਲ ਆਇਆ। ਲਓ ਜੀ, ਉਹ ਚੱਲਿਆ ਅੱਗੇ, welcome ਕਰੂਗਾ ਜਾ ਕੇ, ਖੜ ਦੂਗਾ ਬਾਹਰ। ਹੂੰ ਆਇਆ ਆਇਆ ਆਇਆ।
ਮੈਂ ਕੋਲ ਆਇਆ, ਉੱਤਰ ਜਾ ਮਾਲੀ।
ਲਓ ਜੀ, ਮਿੱਟੀ ਦੀ ਟਰਾਲਾ ਲੈ ਚੁੱਕਿਆ ਤੇ ਇਹ ਵਲੌਗ ਇੱਥੇ ਸਮਾਪਤ ਹੁੰਦਾ। ਲਾਈਕ ਸ਼ੇਅਰ ਕਰ ਦਿਓ। ਆਹ ਭੋਗ ਸੀ ਆਪਣੇ, ਉਦਣ ਫੋਟੋ ਖਿੱਚੀ ਮੈਂ ਤੇ ਕਾਲੀ ਡਾਊਨ ਬੁਰਜਾ।